ਕਾਰਵਾਈ ਉਹ ਜਿਹੜਾ ਉਹ ਜਿਹੜਾ ਉਹ ਜਿਹੜਾ ਉਹ ਜਿਹੜਾ ਲੱਗਾ ਏ, ਉਹ ਜਿਹੜੇ ਲੱਗੇ ਨੇ ਉੱਥੇ ਕ- ਜਿਹੜੇ ਗਾਡਰ ਲੱਗੇ ਆ, ਦਸ ਫੁੱਟ ਤੋਂ ਵੀਹ ਫੁੱਟ ਇਨਕਰੋਚਮੈਂਟ ਕੀਤੀ, ਉਹ ਕਿਉਂ ਨਹੀਂ ਕਰਦੇ ਤੁਸੀਂ?
ਆਪਣਾ ਕੰਮ ਕਰਨ ਡਏ ਸ਼ਹਿਰ ਵਾਈ, ਤੁਸੀਂ ਸੰਯੋਗ ਨਹੀਂ ਦਿੰਦੇ, ਤੁਸੀਂ ਸੰਯੋਗ ਨਹੀਂ ਦਿੰਦੇ। ਜੋ ਕਮਿਸ਼ਨਰ ਸਾਹਿਬ ਦੇ ਆਰਡਰ ਨੇ ਉਹਦੇ ਮੁਤਾਬਕ ਆਪਾਂ, ਕਮਿਸ਼ਨਰ ਸਾਹਿਬ ਦੇ ਆਰਡਰ ਨੇ ਉਹਦੇ ਮੁਤਾਬਕ ਕਰ ਰਹੇ ਆ। ਤੁਸੀਂ ਲੋਕ ਸਾਨੂੰ ਕੰਮ ਨਹੀਂ ਕਰਨ ਦੇਣ ਦੇ, ਤੁਸੀਂ ਕੰਮ ਨਹੀਂ ਕਰਨ ਦੇਣ ਦੇ, ਕੰਮ ਨਹੀਂ ਦੇ ਕਰਨ ਦੇਣ।
ਤੁਸੀਂ ਤੁਸੀਂ ਅਸੀਂ ਕਾਹਦਾ, ਅਸੀਂ ਪੱਤਰਕਾਰ ਹਾਂ, ਅਸੀਂ ਤੁਹਾਨੂੰ ਤੁਹਾਡੀਆਂ ਕਮੀਆਂ ਦੱਸਣ ਡੇ ਆ। ਅਸੀਂ ਕਾਹਦਾ ਕੰਮ ਨਹੀਂ ਕਰਦੇ? ਮੈਂ ਕਹਿੰਦਾ ਚੁੱਕੋ, ਮੈਂ ਕਹਿੰਦਾ ਚੁੱਕੋ ਉੱਥੋਂ, ਮੈਂ ਕਹਿੰਦਾ ਚੁੱਕੋ ਉੱਥੋਂ।
ਪੱਤਰਕਾਰ ਰੋਜ਼ ਰਿਪੋਰਟਾਂ ਲੈਣ ਦੇ ਨੇ, ਸਾਡੀਆਂ ਰਿਪੋਰਟਾਂ ਜਾਂਦੀਆਂ ਨੇ, ਠੀਕ ਹੈ।
ਮੈਂ ਕਿਉਂ ਨਹੀਂ ਕੰਮ ਕਰਨ ਦਿੰਦਾ ਤੁਹਾਨੂੰ?
ਜਿਸ ਤਰ੍ਹਾਂ ਕਮਿਸ਼ਨਰ ਸਾਹਿਬ ਦੇ ਆਰਡਰ ਨੇ ਉਦਾਂ ਹੀ ਹੁਕਮ ਕਰ, ਉਦਾਂ ਹੀ ਕੰਮ ਕਰਨਾ, ਠੀਕ ਹੈ।
ਮੈਂ ਤੁਹਾਨੂੰ ਕਹਿਣ ਡਿਆ ਕਰੋ, ਤੁਸੀਂ ਕਿਉਂ ਨਹੀਂ ਕਰਦੇ?
ਕਰਨ ਡਏ ਆ, ਅਸੀਂ ਕਰਨ ਡਏ ਆ, ਕਿਸੇ ਇਕੱਲੇ ਬੰਦੇ ਦੇ ਅਸੀਂ ਕਾਰਵਾਈ ਨਹੀਂ ਕਰਨ ਡਏ, ਠੀਕ ਹੈ।
ਕਿਉਂ ਨਹੀਂ ਕਾਰਵਾਈ ਕਰਦੇ? ਕਿੱਥੇ ਕਰਦੇ? ਆਓ ਆਓ ਕਰੋ। ਇਦਾਂ ਨਹੀਂ ਹੁੰਦੀ ਸ- ਸਾਹਿਬ ਜੀ, ਇਦਾਂ ਨਹੀਂ ਹੁੰਦੀ। ਇਹਦਾ ਸਹਿਯੋਗ ਇਦਾਂ ਨਹੀਂ ਹੁੰਦਾ।
ਸੰਯੋਗ ਦੇਣਾ, ਤੁਹਾਡਾ ਸੰਯੋਗ ਦੇਣਾ ਫਰਜ਼ ਬਣਦਾ, ਠੀਕ ਹੈ।
ਤੁਸੀਂ ਲੋਕਾਂ ਦੇ ਇੱਕ ਇੱਕ ਫੁੱਟ, ਦੋ ਦੋ ਫੁੱਟ ਚ ਕਾਹਦੀ ਹਰਾਸਮੈਂਟ?
ਤੁਸੀਂ ਹਰਾਸਮੈਂਟ ਕਰਨ ਡਏ ਹੋ। ਹਰਾਸਮੈਂਟ ਵੇਖੋ ਸ਼ਹਿਰਾਂ 'ਚ ਕਿੱਦਾਂ ਅਸੀਂ ਹੱਥ ਜੋੜ ਕੇ ਬੇਨਤੀ ਕਰਨ ਡਏ ਆ ਕਮਿਸ਼ਨਰ ਦੇ ਆਰਡਰਾਂ ਮੁਤਾਬਕ, ਠੀਕ ਹੈ।
ਕਾਹਦੀ ਦੱਸੋ, ਕਾਹਦੀ ਹਰਾਸਮੈਂਟ? ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ, ਤੁਹਾਡੇ ਤੋਂ ਦਸ ਮੀਟਰ ਦੂਰ ਤੇ ਆ, ਦਸ ਮੀਟਰ ਦੂਰ ਦੇ ਉੱਤੇ ਜਿਹੜੇ ਲੱਗੇ ਨੇ ਗਾਡਰ, ਇੱਕ ਦੁਕਾਨਦਾਰ ਨੇ ਦਸ ਮੀਟਰ ਦੇ ਤੁਹਾਡੇ ਤੋਂ ਗਾਡਰ ਲਾਏ ਨੇ।
ਅਸੀਂ ਬੇਨਤੀ ਨੂੰ ਪ੍ਰਵਾਨ ਕਰਨ ਡਏ ਆ। ਸ਼ਹਿਰ ਦੇ ਵਿੱਚ ਕੋਈ ਕੋਈ ਬੰਦਾ ਨਹੀਂ, ਸਾਰੇ ਸ਼ਹਿਰ ਵਾਸੀ ਸਾਡਾ ਸੰਯੋਗ ਦੇਣ ਡਏ ਨੇ, ਠੀਕ ਆ। ਤੁਸੀਂ ਪਤਾ ਨਹੀਂ ਕਿਉਂ ਅੱਗੇ ਆਣ ਕੇ ਕਰਨ ਡਏ ਹੋ, ਸਾਨੂੰ ਕੰਮ ਹੀ ਨਹੀਂ ਕਰਨ ਦਿੰਦੇ, ਤੁਸੀਂ ਕੰਮ ਨਹੀਂ ਕਰਨ ਦਿੰਦੇ।
ਤੁਸੀਂ ਕਿਉਂ ਨਹੀਂ ਕਰਦੇ? ਕਿਉਂ ਨਹੀਂ ਕਾਰਵਾਈ ਕਰਦੇ? ਕਾਹਦਾ? ਮੈਂ ਕਹਿੰਦਾ ਕੰਮ ਕਰੋ, ਕਿਉਂ ਨਹੀਂ ਕਰਦੇ?
ਨਹੀਂ, ਅਸੀਂ ਕੰਮ ਕਰਨ ਡਏ ਆ,
ਆਹ ਦੇਖੋ, ਦਸ ਮੀਟਰ ਇੱਥੋਂ ਦੂਰ, ਦਸ ਮੀਟਰ ਦੂਰ ਆ।
ਅਸੀਂ ਕੰਮ ਕਰਨ ਡਏ ਆ ਆਪਣੀ ਟੀਮ ਦੇ ਨਾਲ।
ਦੇਖੋ, ਦਸ ਮੀਟਰ ਦੂਰੀ ਤੇ ਗਾਡਰ ਲੱਗੇ ਨੇ ਉੱਤੇ, ਅੱਗੇ ਉਹਨਾਂ ਇਨਕਰੋਚਮੈਂਟ ਕੀਤੀ।
ਜੋ ਸਾਡੇ ਸਾਹਿਬ ਦੇ ਆਰਡਰ ਨੇ ਉਹਦੇ ਮੁਤਾਬਕ ਅਸੀਂ ਕੰਮ ਕਰਨ ਡਏ ਆ। ਹੱਥ ਜੋੜ ਕੇ ਅਸੀਂ ਬੇਨਤੀ ਕਰਨ ਡਏ ਆ। ਫਿਲਹਾਲ ਅਸੀਂ ਬੇਨਤੀ ਕਰਨੀ ਆ ਜੋ ਸਾਨੂੰ ਆਰਡਰ ਨੇ ਪਿੱਛੋਂ, ਠੀਕ ਆ।
ਇਹ ਕਾਹਦੀ ਬੇਨਤੀ ਆ? ਇੱਕ ਮਹੀਨੇ ਤੋਂ ਲੱਗੇ ਨੇ, ਤੁਸੀਂ ਕਿਉਂ ਨਹੀਂ ਕਰਦੇ ਕਾਰਵਾਈ?
ਹਾਂ, ਸਾਰੇ ਸ਼ਹਿਰ ਵਾਈ ਵਾਸੀ ਸਾਡਾ ਦੁਕਾਨਦਾਰ ਸਹਿਯੋਗ ਦੇਣ ਡਏ ਨੇ। ਜੋ ਸਾਡੇ ਅਫਸਰ ਸਾਹਿਬ ਦੇ ਸਾਡੇ ਹੁਕਮ ਨੇ ਉਹਨਾਂ ਮੁਤਾਬਕ ਅਸੀਂ ਕੰਮ ਕਰਨ ਡਏ ਆ, ਠੀਕ ਆ।
ਨਹੀਂ, ਅਸੀਂ ਉਹ ਕਾਹਦਾ ਦੇਣ ਦੇ? ਨਿੱਕੇ ਦੁਕਾਨਦਾਰਾਂ ਦੇ ਤੁਹਾਡਾ, ਨਿੱਕੇ ਦੁਕਾਨਦਾਰਾਂ ਦੇ ਕਾਰਵਾਈ, ਜਿਹੜੇ ਸ਼ਾਹੂਕਾਰ ਨੇ ਉਹਨਾਂ ਦੇ ਕੋਈ ਕਾਰਵਾਈ ਨਹੀਂ।
ਅਸੀਂ ਕਿਸੇ ਦੁਕਾਨਦਾਰ ਨੂੰ ਕਿਸੇ ਦੁਕਾਨਦਾਰ ਨੂੰ ਤੰਗ ਨਹੀਂ ਕਰਨ ਡਏ, ਹੱਥ ਜੋੜ ਕੇ ਬੇਨਤੀ ਕਰਨ ਡਏ ਆ, ਠੀਕ ਆ।
ਕਿਉਂ
ਤੁਸੀਂ ਸਾਨੂੰ ਕੰਮ ਨਹੀਂ ਕਰਨ ਦੇਣ ਡਏ, ਤੁਸੀਂ ਕੰਮ ਨਹੀਂ ਕਰਨ ਦੇਣ ਡਏ, ਠੀਕ ਹੈ।
ਨਹੀਂ? ਪਰ ਇਨਕਰੋਚਮੈਂਟ ਅਸੀਂ ਕਾਹਦਾ ਨਹੀਂ ਕਰਨ ਦੇਣ? ਦੱਸੋ ਨਾ, ਕਾਹਦਾ ਨਹੀਂ ਕਰਨ ਦੇਣ ਦੇ?
ਕਿਹਨੂੰ ਤੰਗ ਕਰਨ ਡਏ ਆ? ਕਿਸੇ ਦਾ ਅਸੀਂ ਸਮਾਨ ਅਜੇ ਤੱਕ ਉਠਾਇਆ ਨਹੀਂ, ਠੀਕ ਹੈ।
ਕਾਹਦਾ ਕਾਹਦਾ? ਮੈਂ ਕਹਿੰਦਾ ਕਿ ਇਨਕਰੋਚਮੈਂਟ ਹਟਾਓ, ਕਿਉਂ ਨਹੀਂ ਹਟਾਉਂਦੇ ਤੁਸੀਂ?
ਉਹ ਕਰਾਂਗੇ, ਸਾਰੇ ਕਰਾਂਗੇ, ਜੋ ਸਾਡੇ ਸਾਹਿਬ ਦੇ ਆਰਡਰ ਨੇ ਉਹਨਾਂ ਮੁਤਾਬਕ ਆਪਾਂ ਹਾਂ ਉਹ ਕਰਾਂਗੇ, ਕਰਾਂਗੇ, ਉਹ ਕਰਾਂਗੇ।
ਨੌ ਮੀਟਰ ਆ ਗਿਆ, ਨੌ ਮੀਟਰ ਦੂਰ ਆ ਗਿਆ, ਨੌ ਮੀਟਰ ਦੂਰ ਰਹਿ ਗਿਆ ਉਹ ਗਾਡਰ, ਉਹ ਕਬਜ਼ਾ ਨੌ ਮੀਟਰ ਦੂਰ ਆ ਤੁਹਾਡੇ ਤੋਂ। ਦੇਖਦਾ ਕਿਸ ਤਰ੍ਹਾਂ ਕਾਰਵਾਈ ਕਰਦੇ ਤੁਸੀਂ। ਕਰੋ ਕਾਰਵਾਈ, ਕਿਉਂ ਨਹੀਂ ਕਰਦੇ ਤੁਸੀਂ?
ਅਸੀਂ ਆਪਣੀ ਕਾਰਵਾਈ ਕਰਨ ਡਏ ਆ, ਸਾਨੂੰ ਹਰਾਸਮੈਂਟ ਨਾ ਦਿਓ, ਠੀਕ ਹੈ।
ਕਾਹਦੇ ਕਰਦੇ ਹੋ?
ਟੀਮ ਦੇ ਨਾਲ ਅਸੀਂ ਆਉਣ ਡਏ ਆ, ਹਰਾਸਮੈਂਟ ਨਾ ਸਾਨੂੰ ਦਿਓ, ਠੀਕ ਹੈ।
ਨਹੀਂ, ਕਾਹਦੀ? ਕਰੋ ਕਾਰਵਾਈ। ਅਸੀਂ ਹਰਾਸਮੈਂਟ ਨਹੀਂ, ਮੈਂ ਤੁਹਾਨੂੰ ਕਹਿੰਦਾ ਕਬਜ਼ਾ ਹਟਾਓ ਉਥੋਂ।
ਕਬਜ਼ਾ ਹਟਾਵਾਂਗੇ, ਕਬਜ਼ਾ ਕਿਸੇ ਤਰੀਕੇ ਨਾਲ ਹਟਾਇਆ ਜਾਣਾ ਵਾ।
ਫਿਰ ਕਿਉਂ ਮੇਰੀ ਹਰਾਸਮੈਂਟ ਕਾਹਦੀ? ਮੇਰੀ ਹਰਾਸਮੈਂਟ ਕਾਹਦੀ?
ਤੁਸੀਂ ਡੱਕਣ ਡਏ ਹੋ ਅੱਗੇ, ਸਾਨੂੰ ਕੰਮ ਨਹੀਂ ਕਰਨ ਦੇਣ, ਠੀਕ ਹੈ, ਠੀਕ ਹੈ।
ਮੈਂ ਕਾਹਦੀ? ਤੁਸੀਂ ਕਰੋ। ਮੈਂ ਕਹਿੰਦਾ ਅੱਠ ਮੀਟਰ ਆ ਗਿਆ ਕਬਜ਼ਾ ਉਹ ਵਾਲਾ, ਅੱਠ ਮੀਟਰ ਦੂਰੀ ਤੇ ਆ ਜਿਹੜਾ ਗਾਡਰ ਸੜਕ ਦੇ ਉੱਤੇ ਲਾ ਕੇ ਉਹਨਾਂ ਨੇ ਦੁਕਾਨ ਦੇ ਅੱਗੇ ਕਬਜ਼ਾ ਕੀਤਾ।
ਤੁਸੀਂ ਕੰਮ ਨਹੀਂ ਕਰਨ ਦੇਣ ਡਏ ਸਾਨੂੰ, ਇਹੋ ਹੀ ਆ ਨਾ। ਕੋਈ ਗੱਲ ਨਹੀਂ, ਕੋਈ ਗੱਲ ਤੁਸੀਂ ਰਿਟਨ ਦੇ ਵਿੱਚ ਜਿਹੜੀ ਉਹਦੀ ਕੰਪਲੇਨ ਕਰੋ।
ਤੁਹਾਨੂੰ ਦਿਖਾਈ ਨਹੀਂ ਦੇਣ ਡਿਆ? ਤੁਹਾਡੇ ਤੋਂ ਸੱਤ ਮੀਟਰ ਦੂਰ, ਤੁਹਾਡੇ ਤੋਂ ਸੱਤ ਮੀਟਰ ਦੂਰ ਆ।
ਸਾਹਿਬ ਸਾਨੂੰ ਸਾਰਾ ਸ਼ਹਿਰ ਹੀ ਦਿਖਾਈ ਦੇਣ ਡਿਆ, ਸਾਰਾ ਸ਼ਹਿਰ ਹੀ ਸਾਨੂੰ ਦਿਖਾਈ ਦੇਣ ਡਿਆ ਵਾ।
ਮੈਂ ਕਿਹਾ ਸੱਤ ਮੀਟਰ ਦੂਰੀ ਤੇ ਕਬਜ਼ਾ, ਗਾਡਰ ਲਾ ਕੇ, ਸੰਗਲੀਆਂ ਲਾ ਕੇ, ਜਾਲੀਆਂ ਲਾਈਆਂ।
ਇਦਾਂ ਦੀ ਹਰਾਸਮੈਂਟ ਨਾ ਕਰੋ। ਜੋ ਪੁਆਇੰਟ ਹੈ ਲਿਖ ਕੇ ਆਪਣਾ ਦੇ ਦਿਓ, ਜੋ ਆਪਣਾ ਪੁਆਇੰਟ ਆ, ਜੋ ਪੁਆਇੰਟ ਹੈ ਲਿਖ ਕੇ ਦਿਓ, ਠੀਕ ਆ।
ਤੁਸੀਂ ਕਹਿੰਦੇ ਅਸੀਂ ਹਰਾਸਮੈਂਟ ਕਰਨ ਡਏ ਆ।
ਸਾਨੂੰ ਕੰਮ ਕਰਨ ਦਿਓ, ਆਪਣਾ ਕੰਮ ਕਰਨ ਦਿਓ, ਠੀਕ ਹੈ।
ਕਾਹਦੀ ਹਰਾਸਮੈਂਟ ਮੇਰੀ ਦੱਸੋ? ਮੈਂ ਤੁਹਾਨੂੰ ਕਹਿੰਦਾ ਤੁਹਾਡੇ ਤੋਂ ਪੰਜ ਦਸ ਮੀਟਰ ਦੂਰ ਨੇ।
ਉਹ ਭਾਜੀ ਕੰਮ ਸਾਨੂੰ ਕਰਨ ਦਿਓ, ਕੋਈ ਗੱਲ ਨਹੀਂ, ਕੋਈ ਨਹੀਂ।
ਕਰੋ ਫਿਰ, ਕਰੋ ਕਬਜ਼ਾ ਹਟਾਓ, ਘਟਾਓ।
ਤੁਸੀਂ ਰਿਟਰਨ ਚ ਦਿਓ, ਰਿਟਰਨ ਚ ਦਿਓ, ਠੀਕ ਹੈ, ਰਿਟਰਨ ਚ ਦਿਓ,
ਤੁਹਾਨੂੰ ਦਿਖਾਈ ਨਹੀਂ ਦੇ ਰਿਹਾ? ਆਹ ਦੇਖੋ ਜੀ, ਮੇਰੇ ਖਿਆਲ ਨਾਲ ਸੱਤ ਮੀਟਰ ਤੋਂ ਵੱਧ ਦੂਰ ਨਹੀਂ ਹੋਣਾ, ਸੱਤ ਮੀਟਰ ਤੋਂ ਦੂਰ ਨਹੀਂ ਆ ਵੱਧ।
ਰਿਟਰਨ ਚ ਦਿਓ,
ਨਗਰ ਨਿਗਮ ਦੇ ਅਧਿਕਾਰੀ ਜਿਹੜੇ ਨੇ ਇੱਥੋਂ ਲੰਘ ਰਹੇ ਨੇ, ਕਹਿੰਦੇ ਵੀ ਸਾਨੂੰ ਦਿਖਾਈ ਨਹੀਂ ਦਿੰਦਾ, ਇਹਨੂੰ ਤੁਸੀਂ ਸਾਨੂੰ ਰਿਟਰਨ ਚ ਦਿਓ। ਆਹ ਦੇਖੋ, ਇਹ ਆਹ ਜੇ ਕਬਜ਼ਾ, ਆਹ ਦੇਖੋ, ਕਹਿੰਦੇ ਲਿਖ ਕੇ ਦਿਓ ਕਬਜ਼ਾ।
ਲਿਖ ਕੇ ਦਿਓ, ਲਿਖ ਕੇ ਦਿਓ ਉਹਦਾ, ਲਿਖ ਕੇ ਦਿਓ।
ਇਹ ਨਗਰ ਨਿਗਮ ਦੇ ਅਧਿਕਾਰੀ ਵਨ ਸਾਈਡਡ ਦੀ ਜਿਹੜੀ ਆ ਕਾਰਵਾਈ ਸ਼ਹਿਰ ਦੇ ਵਿੱਚ ਕਰ ਰਹੇ ਨੇ। ਦੱਸੋ ਇਹ ਕਿਹੜਾ ਕਾਨੂੰਨ ਆ?